ਪੰਜਾਬ ਵਿੱਚ ਹੜ੍ਹ ਕਾਰਨ ਪ੍ਰਭਾਵਿਤ ਹੋਏ ਲੋਕਾਂ ਲਈ ਹੁਣ ਸਿਹਤ ਸੰਬੰਧੀ ਖਤਰੇ ਵੀ ਵੱਧ ਰਹੇ ਹਨ। ਲੁਧਿਆਣਾ ਵਿੱਚ ਸੌ ਤੋਂ ਵੱਧ ਡਾਕਟਰੀ ਟੀਮਾਂ ਤੈਨਾਤ ਕੀਤੀਆਂ ਗਈਆਂ ਹਨ, ਜੋ ਹੜ੍ਹ ਪੀੜਤ ਲੋਕਾਂ ਨੂੰ ਤੁਰੰਤ ਸਹਾਇਤਾ ਪ੍ਰਦਾਨ ਕਰ ਰਹੀਆਂ ਹਨ। ਡਾਕਟਰਾਂ ਨੇ ਵੱਡਾ ਐਲਾਨ ਕਰਦਿਆਂ ਕਿਹਾ ਕਿ ਜੇਕਰ ਤੁਹਾਨੂੰ ਕੋਈ ਲੱਛਣ ਸਾਹਮਣੇ ਆਉਂਦਾ ਹੈ ਤਾਂ ਲੋਕ ਤੁਰੰਤ ਇਲਾਜ ਲਈ ਅੱਗੇ ਆਉਣ। ਪੰਜਾਬ ਦੇ ਕਈ ਪਿੰਡ ਹੜ੍ਹ ਕਾਰਨ ਪੂਰੀ ਤਰ੍ਹਾਂ ਚਪੇਟ ਵਿੱਚ ਆ ਗਏ। ਘਰਾਂ ਅਤੇ ਖੇਤਾਂ ਵਿੱਚ ਪਾਣੀ ਵੜ ਜਾਣ ਕਾਰਨ ਲੋਕਾਂ ਨੂੰ ਹੁਣ ਬਿਮਾਰੀਆਂ ਦਾ ਖਤਰਾ ਵੀ ਬਣ ਗਿਆ ਹੈ। ਲੁਧਿਆਣਾ ਵਿੱਚ ਸੌ ਤੋਂ ਵੱਧ ਡਾਕਟਰੀ ਟੀਮਾਂ ਤੈਨਾਤ ਹਨ, ਜੋ ਹੜ੍ਹ ਪੀੜਤ ਲੋਕਾਂ ਨੂੰ ਚੈੱਕ ਕਰ ਰਹੀਆਂ ਹਨ। ਡਾਕਟਰਾਂ ਨੇ ਲੋਕਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਹੜ੍ਹ ਦੇ ਪਾਣੀ ਨਾਲ ਚਮੜੀ ਰੋਗ, ਬੁਖਾਰ, ਦਮਾ ਅਤੇ ਸਾਹ ਦੀਆਂ ਬਿਮਾਰੀਆਂ ਪੈਦਾ ਹੋ ਸਕਦੀਆਂ ਹਨ। ਪ੍ਰਸ਼ਾਸਨ ਦਾ ਕਹਿਣਾ ਹੈ ਕਿ ਹੜ੍ਹ ਪੀੜਤਾਂ ਨੂੰ ਸਿਹਤ ਸੇਵਾਵਾਂ ਦੇਣ ਲਈ ਸ਼ੈਲਟਰ ਕੈਂਪਾਂ ਵਿੱਚ ਪੂਰੀ ਤਿਆਰੀ ਕੀਤੀ ਗਈ ਹੈ। ਹੜ੍ਹ ਨਾਲ ਹੋਏ ਨੁਕਸਾਨ ਤੋਂ ਇਲਾਵਾ ਹੁਣ ਸਿਹਤ ਦੇ ਖਤਰੇ ਵੀ ਵੱਧ ਰਹੇ ਹਨ। ਡਾਕਟਰਾਂ ਦੀ ਸਲਾਹ ਹੈ ਕਿ ਲੋਕ ਜਾਗਰੂਕ ਰਹਿਣ ਅਤੇ ਕਿਸੇ ਵੀ ਲੱਛਣ ਉੱਤੇ ਤੁਰੰਤ ਇਲਾਜ ਲਈ ਅੱਗੇ ਆਉਣ।
ਅਰੋੜਾ ਸੈਂਟਰ ਮਾਲ ਰੋਡ ਤੋਂ ਬੋਲ ਰਿਹਾ। ਬੜੀ ਮੰਦਭਾਗੀ, ਦੁਖਦਾਈ ਸਥਿਤੀ ਇਸ ਪੰਜਾਬ 'ਚ ਹੈ ਕਿ ਕਾਫੀ ਹੜ੍ਹਾਂ ਦੇ ਬਾਰਿਸ਼ਾਂ ਬਹੁਤ ਹੋਈਆਂ ਨੇ, ਹੜ੍ਹਾਂ ਦੇ ਵਿੱਚ ਪਾਣੀ ਆ ਗਿਆ, ਦਰਿਆ ਸਾਰੇ ਪਾਣੀ ਨਾਲ ਫੁੱਲ ਹੋ ਗਏ ਨੇ। ਉੱਧਰੋਂ ਭਾਖੜਾ ਡੈਮ ਵਗੈਰਾ ਜਾਂ ਦੂਸਰੇ ਡੈਮਾਂ ਤੋਂ ਪਾਣੀ ਛੱਡ ਦਿੱਤਾ ਗਿਆ, ਜਿਹਦੇ ਨਾਲ ਕਿ ਪਾਣੀ ਦਰਿਆਵਾਂ ਤੋਂ ਬਾਹਰ ਆ ਕੇ ਕਾਫੀ ਨੁਕਸਾਨ ਕਰ ਰਿਹਾ। ਸਤਲੁਜ, ਰਾਵੀ, ਬਿਆਸ ਇਸ ਬੈਟ ਦੇ ਵਿੱਚ ਤਾਂ ਬਹੁਤ ਜ਼ਿਆਦਾ ਨੁਕਸਾਨ ਹੋਇਆ। ਕੁਛ ਏਰੀਏ ਨੇ ਜਿਵੇਂ ਗੁਰਦਾਸਪੁਰ ਵਗੈਰਾ ਹੋ ਗਏ, ਬਹੁਤ ਨੁਕਸਾਨ ਹੋਇਆ। ਲੁਧਿਆਣਾ ਦੇ ਵਿੱਚ ਵੀ ਬਹੁਤ ਨੁਕਸਾਨ ਹੋਇਆ, ਪਰ ਇੱਥੇ ਵੀ ਬੁੱਢਾ ਨਾਲਾ 'ਚ ਪਾਣੀ ਭਰ ਜਾਣ ਕੇ, ਪਾਣੀ ਓਵਰਫਲੋ ਕਰਕੇ ਕਾਫੀ ਇਲਾਕੇ ਪਾਣੀ 'ਚ ਡੁੱਬ ਗਏ ਸੀ। ਲੋਕਾਂ ਦਾ ਜਾਨੀ ਤੇ ਮਾਲੀ ਕਾਫੀ ਨੁਕਸਾਨ ਹੋਇਆ। ਇਸ ਸਥਿਤੀ ਦੇ ਵਿੱਚ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਲੋਕਾਂ ਦੀ ਜਾਨ ਬਚਾਈਏ, ਉਹਨਾਂ ਦੀ ਪੂਰੀ ਹੈਲਪ ਕਰੀਏ। ਔਰ ਸਾਨੂੰ ਇੱਕ ਤਾਂ ਗੱਲ ਹੈ ਕਿ ਹੁਣ ਹੜ੍ਹ ਦਾ ਕਾਫੀ ਹੈ ਤਾਂ ਬਾਰਿਸ਼ ਰੁਕ ਗਈ ਹੈ, ਲੱਗਦਾ ਹੈ ਕਿ ਅਗਲੇ ਦੋ ਦਿਨ ਚੌਦਾਂ ਪੰਦਰਾਂ ਨੂੰ ਫਿਰ ਵੀ ਬਾਰਿਸ਼ ਆ ਸਕਦੀ ਹੈ। ਉਸਦੇ ਵਾਸਤੇ ਸਾਨੂੰ ਖੈਰ ਖਿਆਲ ਰੱਖਣਾ ਚਾਹੀਦਾ। ਸਾਰਾ ਐਡਮਿਨਿਸਟ੍ਰੇਸ਼ਨ ਤਾਂ ਆਪਣਾ ਕੰਮ ਕਰ ਹੀ ਰਿਹਾ, ਜਿਹਦੇ 'ਚ ਕਿ ਐਨਡੀਆਰਐਫ ਦੀ ਟੀਮਾਂ ਨੇ, ਡਿਪਟੀ ਕਮਿਸ਼ਨਰ ਦੇ ਸਾਰੇ ਜੋ ਵੀ ਮੀਟਿੰਗਸ ਵਗੈਰਾ ਬੁਲਾਈਆਂ ਗਈਆਂ ਨੇ, ਅਤੇ ਅਸੀਂ ਵੀ ਐਜ਼ ਡਾਕਟਰ ਚਾਹੁੰਦੇ ਹਾਂ, ਤੁਹਾਨੂੰ ਇਨਫੋਰਮ ਕਰਨਾ ਚਾਹੁੰਦੇ ਹਾਂ ਕਿ ਹੜ੍ਹਾਂ ਦੇ ਕਾਰਨ, ਪਾਣੀ ਸੁੱਕਣ ਦੇ ਕਾਰਨ, ਕਾਫੀ ਡੰਗਰ ਮਰਨ ਦੇ ਕਾਰਨ ਕਾਫੀ ਜ਼ਿਆਦਾ ਬਦਬੂ ਵੀ ਫੈਲ ਗਈ ਹੈ, ਨੁਕਸਾਨ ਵੀ ਹੋਇਆ ਅਤੇ ਕਾਫੀ ਬਿਮਾਰੀਆਂ ਫੈਲਣ ਦੇ ਚਾਂਸਿਸ। ਪਹਿਲੀ ਆਮ ਤੌਰ 'ਤੇ ਜਿਹੜੀਆਂ ਬਿਮਾਰੀਆਂ ਹੋ ਸਕਦੀਆਂ ਨੇ, ਲੋਕਾਂ ਨੂੰ ਪਿਓਰ ਸ਼ੁੱਧ ਪਾਣੀ ਨਹੀਂ ਮਿਲ ਰਿਹਾ, ਉਹਦੇ ਕਰਕੇ ਕਾਫੀ ਪੇਟ ਦੀਆਂ ਪ੍ਰੋਬਲਮ, ਲੂਜ਼ ਮੋਸ਼ਨ ਹੋ ਸਕਦਾ ਹੈ, ਡਾਇਰੀਆ ਹੋ ਸਕਦਾ ਹੈ, ਪੇਟ 'ਚ ਦਰਦ ਹੋ ਸਕਦਾ ਹੈ, ਉਲਟੀਆਂ ਲੱਗ ਸਕਦੀਆਂ ਨੇ ਅਤੇ ਫਿਰ ਉਸ ਤੋਂ ਬਾਅਦ ਕਾਫੀ ਬੁਖਾਰ ਬਾਅਦ 'ਚ ਆਉਣਗੇ, ਮਲੇਰੀਆ ਆਊਗਾ, ਡੇਂਗੂ ਆਊਗਾ, ਚਿਕਨਗੁਨੀਆ ਆਊਗਾ, ਇਹੋ ਜਿਹੀਆਂ ਬਿਮਾਰੀਆਂ ਆਉਣੀਆਂ ਹੀ ਆਉਣੀਆਂ ਨੇ। ਵਾਇਰਲ ਹੈਪੇਟਾਈਟਸ, ਜਿਹਨੂੰ ਕਿ ਜਿਗਰ ਦੀ ਬਿਮਾਰੀ ਕਹਿੰਦੇ ਆ ਔਰ ਬੜੀ ਨਾਮੁਰਾਦ ਬਿਮਾਰੀ ਹੈ, ਉਹ ਵੀ ਆਉਣ ਦੇ ਚਾਂਸਿਸ ਬਹੁਤ ਹੈ।
ਇਹਦੇ ਵਾਸਤੇ ਇੱਕ ਤਾਂ ਹੈ ਕਿ ਲੋਕਾਂ ਨੂੰ ਜਾਗਰੂਕ ਕਰਨਾ ਪੈਣਾ ਕਿ ਆਪਣਾ ਪਾਣੀ ਸਾਰਾ ਉਬਾਲ ਕੇ ਪੀਣ, ਆਪਣਾ ਖਿਆਲ ਰੱਖਣ, ਬਾਹਰ ਦਾ ਨਾ ਖਾਣ ਅਤੇ ਜਿੰਨਾ ਵੀ ਘਰ ਦਾ ਬਣਾ ਸ਼ੁੱਧ ਹੀ ਖਾਣ ਔਰ ਗਰਮ ਕਰਕੇ ਖਾਣ। ਦੂਜਾ ਗੱਲ ਇਹ ਹੈ ਕਿ ਐਜ਼ ਡਾਕਟਰ ਅਸੀਂ ਵੀ ਚਾਹੁੰਦੇ ਹਾਂ ਕਿ ਇਹਨਾਂ ਬੰਦਿਆਂ ਦੀ ਕਾਫੀ ਮਦਦ ਕਰੀਏ। ਸਾਡੇ ਹੈਲਥ ਮਿਨਿਸਟਰ ਬਲਬੀਰ ਜੀ ਕਾਫੀ ਇਸ ਕੰਮ 'ਚ ਲੱਗੇ ਹੋਏ ਨੇ, ਸਰਕਾਰ ਵੀ ਆਪਣੇ ਕਾਫੀ ਪੋਜੀਸ਼ਨ ਦੇ ਵਿੱਚ ਲੱਗੀ ਹੋਈ ਹੈ, ਪਰ ਸਰਕਾਰ ਇਕੱਲਾ ਕਰਨ ਦੇ ਬਜਾਏ ਸਮਾਜ ਨੂੰ ਸੇਵਾ ਕਰਨ ਦਾ ਇੱਕ ਬੜਾ ਅੱਛਾ ਮੌਕਾ ਮਿਲਿਆ ਹੈ ਔਰ ਲੋਕਾਂ ਦੀ ਹੈਲਪ ਕਰਨ ਦਾ ਮੌਕਾ ਮਿਲਿਆ ਹੈ ਔਰ ਇਹ ਸਾਰਿਆਂ ਨੂੰ ਇਹਦੇ 'ਚ ਆਪਣਾ ਪ੍ਰਭ ਜੋ ਵੀ ਹੈ ਯੋਗਦਾਨ ਪਾਉਣਾ ਚਾਹੀਦਾ। ਅਸੀਂ I M A house ਦੀ ਤਰਫੋਂ, ਮੈਡੀਕਲ ਕੌਂਸਲ ਆਫ ਇੰਡੀਆ ਦੀ ਤਰਫੋਂ ਔਰ ਡਾਕਟਰਾਂ ਦੀ ਬਾਡੀ ਦੀ ਤਰਫੋਂ ਕਾਫੀ ਇਕੱਠੇ ਹੀ ਹੈਲਪ ਕਰ ਰਹੇ ਹਾਂ। ਸਮਾਨ ਦੇ ਟਰੱਕ ਭਰ ਕੇ ਜਿਹੜੀ ਚੀਜ਼ਾਂ ਦੀ ਜ਼ਰੂਰਤ ਹੈ ਡੀ ਸੀ ਸਾਹਿਬ ਤੋਂ ਪੁੱਛ ਕੇ ਔਰ ਜੋ ਚੀਜ਼ ਦੀ ਚੀਜ਼ਾਂ ਦੀ ਜ਼ਰੂਰਤ ਹੈ ਔਰ ਜਿੱਥੇ ਚਾਹੀਦੀਆਂ ਨੇ ਅਸੀਂ ਪੂਲ ਕਰ ਰਹੇ ਹਾਂ ਔਰ ਲੋਕਾਂ ਦੇ ਵਾਸਤੇ ਭੇਜ ਰਹੇ ਹਾਂ। ਔਰ ਅਸੀਂ ਕੁਝ ਡਾਕਟਰ ਦੀਆਂ ਟੀਮਾਂ ਅਲੱਗ-ਅਲੱਗ ਜਗ੍ਹਾ 'ਤੇ ਭੇਜ ਰਹੇ ਹਾਂ ਜਿੱਥੇ ਕਿ ਜ਼ਰੂਰਤ ਹੈ। ਉਹ ਆਮ ਬਿਮਾਰੀਆਂ ਵਾਸਤੇ ਦਵਾਈਆਂ ਦੇ ਰਹੇ ਨੇ ਔਰ ਜੇ ਕੋਈ ਪੇਸ਼ੈਂਟ ਜ਼ਿਆਦਾ ਬਿਮਾਰ ਹੋਏ, ਉਹ ਹਸਪਤਾਲ 'ਚ ਆ ਜਾਏ ਤਾਂ ਅਸੀਂ ਉਹਦਾ ਫ੍ਰੀ ਇਲਾਜ ਵੀ ਕਰਾਂਗੇ। ਅਸੀਂ ਆਪਣਾ ਯੋਗਦਾਨ ਪੂਰਾ ਪਾਵਾਂਗੇ ਕਿ ਹੜ੍ਹ ਦੇ ਵਿੱਚ ਸਾਰਿਆਂ ਦੀ ਮਦਦ ਹੋਏ, ਕਿਉਂਕਿ ਲੋਕਾਂ ਦੇ ਕੋਲ ਇਸ ਵਕਤ ਪੈਸੇ ਵੀ ਨਹੀਂ। ਸਰਕਾਰ ਕੁਛ ਦੇਰ ਬਾਅਦ ਪੈਸੇ ਦੇਗੀ, ਪੈਸੇ ਦੇਣ ਨੂੰ ਤਾਂ ਟਾਈਮ ਲੱਗੇਗਾ, ਪਰ ਇਸ ਮੌਕੇ 'ਤੇ ਪੈਸੇ ਦੀ ਜ਼ਰੂਰਤ ਵੀ ਨਹੀਂ ਹੈ। ਸਾਨੂੰ ਸੇਵਾ ਦੇ ਵਿੱਚ ਲੱਗੇ ਰਹਿਣਾ ਚਾਹੀਦਾ ਔਰ ਮੇਰੀ ਆਮ ਆਦਮੀ ਨੂੰ ਵੀ ਸਾਰੀ ਔਰ ਖਾਸ ਕਰਕੇ ਲੁਧਿਆਣਾ ਦੇ ਲੋਕਾਂ ਨੂੰ ਚਾਹੀਦਾ ਕਿ ਸਾਰਿਆਂ ਨੂੰ ਉਹਨਾਂ ਨੂੰ ਕੱਪੜੇ ਭੇ ਭੇਜਣ, ਕੰਬਲ ਭੇਜਣ, ਹੋਰ ਜੋ ਚੀਜ਼ਾਂ ਚਾਹੀਦੀਆਂ ਭੇਜਣ, ਕਿਉਂਕਿ ਆਪਣਾ ਹੌਜ਼ਰੀ ਦਾ ਹੱਬ ਹੈ ਅਤੇ ਲੋਕਾਂ ਨੂੰ ਹੈਲਪ ਕਰਨੀ ਚਾਹੀਦੀ ਹੈ। ਔਰ ਵੀ ਕਾਫੀ ਲੋਕਾਂ ਨੂੰ, ਐਨ ਜੀ ਓਜ਼ ਨੂੰ ਇਹਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ। ਮੇਰੀ ਇਹੀ ਪ੍ਰਾਰਥਨਾ ਹੈ ਕਿ ਅੱਗੇ ਸਾਡਾ ਪੰਜਾਬ ਫਿਰ ਹਰਾ ਭਰਾ ਰਹੇ, ਰੰਗੀਲਾ ਪੰਜਾਬ ਬਣੇ। ਜਿੰਨਾ ਦੁੱਖ ਆਇਆ ਹੈ, ਇਹ ਕਲਾਈਮੇਟ ਚੇਂਜ ਕਰਕੇ ਆਇਆ। ਕਲਾਈਮੇਟ ਚੇਂਜ ਦੇ ਬਾਰੇ ਤਾਂ ਦੁਨੀਆ ਸਾਰਾ ਕਾਫੀ ਕੁਝ ਕਰ ਰਹੀ ਹੈ, ਪਰ ਜਿੰਨਾ ਚਾਹੀਦਾ ਹੋ ਨਹੀਂ ਰਿਹਾ ਔਰ ਉਸੇ ਦਾ ਭੁਗਤਾਨ ਨੇਚਰ ਦੇ ਨਾਲ ਖੇਡ ਕੇ ਸਾਨੂੰ ਇਹਦਾ ਨੁਕਸਾਨ ਹੁੰਦਾ ਪਿਆ। Thank you.
ਤੇ ਡਾਕਟਰ ਸਾਹਿਬ, ਜਿਹੜੇ ਹੜ੍ਹਾਂ ਨੂੰ ਲੈ ਕੇ ਤੁਸੀਂ ਹੁਣੇ ਗੱਲ ਕਹੀ ਹੈ ਵੀ ਜਿਹੜੇ ਹੜ੍ਹਾਂ ਨੂੰ ਲੈ ਕੇ ਜਿਹੜੇ ਕੋਈ ਵੀ ਮਰੀਜ਼ ਹੈ, ਉਹ ਉਹਨਾਂ ਦਾ ਇਲਾਜ ਫ੍ਰੀ ਕੀਤਾ ਜਾਊਗਾ?
ਨਹੀਂ, ਜਿਵੇਂ ਹੜ੍ਹਾਂ ਦੇ ਵਿੱਚ ਅਸੀਂ ਸੋਚਿਆ ਕਿ ਪੰਦਰਾਂ ਦਿਨ 'ਚ ਜਿਹੜਾ ਵੀ ਪੇਸ਼ੈਂਟ ਆਊਗਾ, ਅਸੀਂ ਉਹਨਾਂ ਦੀ ਪੂਰੀ ਹੈਲਪ ਕਰਾਂਗੇ, ਦਵਾਈਆਂ ਦੇ ਦਿਆਂਗੇ, ਪੈਸੇ ਹੋਣਗੇ ਘੱਟ ਤੋਂ ਘੱਟ, ਨਹੀਂ ਤਾਂ ਨਹੀਂ ਵੀ ਲਾਂਗੇ।
ਹੂੰ। ਠੀਕ। ਹੂੰ। ਠੀਕ।
ਅ, ਸਭ ਤੋਂ ਪਹਿਲਾਂ ਸਾਰਿਆਂ ਨੂੰ ਬਹੁਤ-ਬਹੁਤ ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ doctor Gaurav Sachdeva, ex president I M A Ludhiana, chief consultant physician and diabetologist, Arora Neuro Centre, Mall Road, Ludhiana ਤੋਂ ਬੋਲ ਰਿਹਾ, ਤੁਹਾਡੇ ਨਾਲ ਰੂਬਰੂ ਹੋ ਰਿਹਾ। ਬਹੁਤ ਹੀ ਮੰਦਭਾਗੀ ਜਿਹੜੀ ਐਤਕੀ ਜਿਹੜੀਆਂ ਹੜ੍ਹਾਂ ਦਾ ਜਿਹੜਾ ਇਹ ਆਇਆ ਹੈਗਾ ਔਰ ਬਹੁਤ ਸਾਰੇ ਪਿੰਡ ਜਿਹੜੇ ਨੇ ਉਹ ਬਹੁਤ ਇਨਵੋਲਵ ਹੋ ਗਏ ਨੇ।
ਹਾਲਾਂਕਿ ਮੀਂਹ ਰੁਕ ਗਿਆ ਹੈ, ਪਾਣੀ ਘਟਣਾ ਸ਼ੁਰੂ ਹੋ ਗਿਆ ਹੈ, ਪਰ ਇਹ ਜਿਹੜਾ ਵਾਟਰ ਰਿਸੀਡ ਕਰ ਰਿਹਾ, ਇਸ ਤੋਂ ਬਾਵਜੂਦ ਵੀ ਜਿਹੜੀਆਂ ਬਿਮਾਰੀਆਂ ਨੇ, ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਨੇ, ਬਹੁਤ ਸਾਰੀਆਂ ਅਲਾਮਤਾਂ ਜਿਹੜੀਆਂ ਨੇ ਹਜੇ ਆ ਸਕਦੀਆਂ ਨੇ। ਤੁਸੀਂ ਪਿਛਲੇ ਦਿਨੋਂ ਡੀ ਸੀ ਸਾਹਿਬ ਦਾ ਵੀ ਜਿਹੜਾ ਹੈ ਉਹ ਸੁਣਿਆ ਹੋਣਾ ਹੈ ਕਿ ਪਲੀਜ਼ ਆਪਣੇ ਆਪ ਨੂੰ ਬਚਾ ਕੇ ਰੱਖੋ। ਇਹ ਕੀ ਕੀ ਹੋ ਸਕਦਾ? ਪੋਸਟ ਫਲੱਡ ਜਿਹੜੀਆਂ ਬਿਮਾਰੀਆਂ ਨੇ ਉਹ ਕਈ ਤਰ੍ਹਾਂ ਦੀਆਂ ਹੁੰਦੀਆਂ ਨੇ। ਪਹਿਲਾਂ ਜਿਹੜੀਆਂ ਮੇਨ ਬਿਮਾਰੀਆਂ ਹੁੰਦੀਆਂ ਨੇ ਉਹ ਵਾਟਰ ਬੋਰਨ ਬਿਮਾਰੀਆਂ ਹੁੰਦੀਆਂ ਨੇ, ਕਿਉਂਕਿ ਫਲੱਡ ਦੇ ਵਿੱਚ ਪਾਣੀ ਜਿਹੜਾ ਹੈ ਉਹ ਸਾਰਾ ਗੰਦਾ ਹੋ ਚੁੱਕਿਆ ਹੁੰਦਾ ਹੈ। ਜਿਹੜਾ ਸੀਵਰੇਜ ਦਾ ਪਾਣੀ ਹੈ, ਜਿਹੜਾ ਦੂਜਾ ਪੀਣ ਵਾਲਾ ਪਾਣੀ ਹੈ, ਸਾਰਾ ਮਿਕਸ ਹੋ ਚੁੱਕਿਆ ਹੁੰਦਾ। ਸੋ ਵਾਟਰ ਬੋਰਨ ਡਿਜ਼ੀਜ਼ ਜਿਹੜੀਆਂ ਨੇ ਉਹਨਾਂ ਚੋਂ ਸਭ ਤੋਂ ਪਹਿਲਾਂ ਕੋਲਰਾ ਹੈ, ਜਿਹਨੂੰ ਆਪਾਂ ਹੈਜਾ ਕਹਿ ਦਿੰਦੇ ਹਾਂ ਜਾਂ ਜਿਹੜਾ ਆਪਾਂ ਨੂੰ ਅਕਿਊਟ ਗੈਸਟ੍ਰੋਐਂਟਰਾਈਟਿਸ ਕਹਿ ਦਿੰਦੇ ਹਾਂ। ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਸ ਤਰ੍ਹਾਂ ਦਸਤ, ਉਲਟੀਆਂ, ਪੇਟ ਦਰਦ ਹੈ, ਉਹ ਲੱਗ ਸਕਦੀਆਂ ਨੇ। ਉਸ ਤੋਂ ਬਾਅਦ ਦੂਜੀ ਜਿਹੜੀ ਬਿਮਾਰੀ ਵਾਟਰ ਬੋਰਨ ਸਭ ਤੋਂ ਜ਼ਿਆਦਾ ਫੈਲਦੀ ਹੈ ਉਹ ਹੈਗੀ ਟਾਈਫਾਇਡ। ਟਾਈਫਾਇਡ ਦੇ ਵਿੱਚ ਬਹੁਤ ਹਾਈ ਗ੍ਰੇਡ ਫੀਵਰ, ਪੇਟ ਦਰਦ ਔਰ ਇਸ ਤਰ੍ਹਾਂ ਦੀਆਂ ਚੀਜ਼ਾਂ ਹੋ ਸਕਦੀਆਂ ਨੇ। ਸੋ ਇਹ ਵਾਟਰ ਬੋਰਨ ਡਿਜ਼ੀਜ਼ਸ ਦਾ ਜਿਹੜਾ ਹੈ ਉਹ ਖਿਆਲ ਰੱਖਣਾ ਪੈਂਦਾ। ਦੂਜਾ, ਕਿਉਂਕਿ ਪਾਣੀ ਬਹੁਤ ਦੇਰ ਤੋਂ ਖੜ੍ਹਾ ਹੈ ਔਰ ਹਜੇ ਵੀ ਜਿਹੜਾ ਹੈ ਉਹਦੀ ਸਿਲਨ ਅਤੇ ਉਹ ਸਾਰਾ ਕੁਝ ਜਗ੍ਹਾ 'ਤੇ ਪਾਣੀ ਦੇ ਜਿਹੜੇ ਨੇ ਉਹ ਟੋਭੇ ਬਣੇ ਹੋਏ ਨੇ। ਸੋ ਇਹ ਇੱਕ ਬਹੁਤ ਵੱਡਾ ਬਰੀਡਿੰਗ ਪੁਆਇੰਟ ਹੈ ਮੱਛਰਾਂ ਲਈ। ਸੋ ਵੈਕਟਰ ਬੋਰਨ ਜਿਹੜੀਆਂ ਡਿਜ਼ੀਜ਼ ਨੇ, ਜਿਹੜੀਆਂ ਮੋਸਕੀਟੋ ਤੋਂ ਹੋ ਸਕਦੀਆਂ ਨੇ, ਉਹਦੇ ਵਿੱਚ ਆਪਾਂ ਨੂੰ ਪਤਾ ਹੈ ਮਲੇਰੀਆ, ਡੈਂਗੂ ਅਤੇ ਚਿਕਨਗੁਨੀਆ। ਸੋ ਵੈਕਟਰ ਬੋਰਨ ਡਿਜ਼ੀਜ਼ ਜਿਹੜੀਆਂ ਨੇ ਇਹ ਬਹੁਤ ਹੁਣ ਆਉਣ ਵਾਲੇ ਟਾਈਮ 'ਚ ਵਧਣ ਵਾਲੀਆਂ ਨੇ। ਇਸ ਤੋਂ ਇਲਾਵਾ ਕਿਉਂਕਿ ਜਿਹੜੇ ਸ਼ੈਲਟਰਸ ਬਣਾਏ ਹੋਏ ਸੀਗੇ ਥਾਂ ਥਾਂ 'ਤੇ, ਲੋਕਾਂ ਨੂੰ ਜਿਹੜਾ ਪਹਿਲਾਂ ਪਿੰਡਾਂ 'ਚੋਂ ਖਾਲੀ ਕਰ ਦਿੱਤਾ ਗਿਆ ਸੀ, ਉਹਨਾਂ ਦੇ ਜਿਹੜੇ ਮਵੇਸ਼ੀ ਨੇ ਉਹ ਵੀ ਉਹਨਾਂ ਦੇ ਉੱਥੇ ਜਿਹੜੇ ਨੇ ਜਾਨਵਰ ਉੱਥੇ ਇਕੱਠੇ ਕਰ ਲਏ ਸੀ, ਅਤੇ ਕਿਉਂਕਿ ਇਕੱਠ ਜ਼ਿਆਦਾ ਹੋਣ ਕਰਕੇ ਰੈਸਪੀਰੇਟਰੀ ਡਿਜ਼ੀਜ਼ ਜਿਹੜੀਆਂ ਨੇ ਉਹ ਵੀ ਜਿਹੜੀਆਂ ਨੇ ਉਹ ਵਧਣ ਵਾਲੀਆਂ ਨੇ, ਖਾਸ ਕਰਕੇ ਦਮੇ ਦੀ ਪ੍ਰੋਬਲਮ, ਨਮੋਨੀਆ, ਸਾਹ ਦੀ ਦਿੱਕਤ, ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਉਹ ਆ ਸਕਦੀਆਂ ਨੇ। ਦੂਜਾ, ਜਿਹੜੇ ਡਾਇਰੈਕਟ ਜਿਸ ਤਰ੍ਹਾਂ ਲੋਕ ਪਾਣੀ ਦੇ ਵਿੱਚ ਬਹੁਤ ਦੇਰ ਖੜ੍ਹੇ ਰਹੇ, ਬਹੁਤ ਦੇਰ ਫਸੇ ਰਹੇ, ਬਹੁਤ ਦੇਰ ਪਾਣੀ ਦੇ ਕੰਟੈਕਟ 'ਚ ਰਹੇ, ਅਤੇ ਸਕਿਨ ਦੀਆਂ ਜਿਹੜੀਆਂ ਡਿਜ਼ੀਜ਼ਸ ਨੇ, ਚਮੜੀ ਦੇ ਜਿਹੜੇ ਰੋਗ ਨੇ, ਉਹ ਵੀ ਬਹੁਤ ਤਰ੍ਹਾਂ ਦੇ ਫੈਲਣ ਵਾਲੇ ਨੇ। ਇਹ ਦੋ ਤਰ੍ਹਾਂ ਦੇ ਮੇਜਰ ਜਿਹੜੇ ਚਮੜੀ ਦੇ ਰੋਗ ਰੋਗ ਨੇ ਇਹ ਹੋ ਸਕਦੇ ਨੇ, ਜਾਂ ਤਾਂ ਬੈਕਟੀਰੀਅਲ ਜਾਂ ਫੰਗਲ। ਸੋ ਇਹ ਡਾਕਟਰ ਨੂੰ ਦਿਖਾਉਣਾ ਬੜਾ ਜ਼ਰੂਰੀ ਹੈ, ਕਿਉਂਕਿ ਬੈਕਟੀਰੀਅਲ ਦੀ ਜਿਹੜੀ ਟਰੀਟਮੈਂਟ ਹੈ ਉਹ ਅਲੱਗ ਹੈ, ਜਿਹੜੀ ਫੰਗਲ ਦੀ ਟਰੀਟਮੈਂਟ ਹੈ ਉਹ ਅਲੱਗ ਹੈ। ਇਸ ਤੋਂ ਇਲਾਵਾ ਜਿਹੜੀਆਂ ਇਹਨਾਂ ਬਿਮਾਰੀਆਂ ਤੋਂ ਇਲਾਵਾ ਮੇਨ ਜਿਹੜੀਆਂ ਹੁਣ ਸਾਈਕੋਲੋਜੀਕਲ ਦਿੱਕਤਾਂ ਆਉਣ ਵਾਲੀਆਂ ਨੇ, ਜਿਹੜੀਆਂ ਮਾਨਸਿਕ ਤੌਰ 'ਤੇ ਜਿਹੜੀਆਂ ਪ੍ਰੋਬਲਮਸ ਆਉਣ ਵਾਲੀਆਂ ਨੇ, ਕਿਉਂਕਿ ਦੇਖੋ ਸਭ ਕੁਝ ਰੁੜ ਗਿਆ, ਫਸਲਾਂ ਵੀ ਰੁੜ ਗਈਆਂ, ਲੋਕਾਂ ਦੀਆਂ ਜਮ੍ਹਾਂ ਪੂੰਜੀ ਵੀ ਰੁੜ ਗਈ, ਘਰਾਂ ਦਾ ਸਮਾਨ ਖਰਾਬ ਹੋ ਗਿਆ, ਬੈੱਡ ਤੋਂ ਲੈ ਕੇ ਕਿਚਨ ਦੇ ਸਮਾਨ ਤੋਂ ਲੈ ਕੇ ਟੀ ਵੀ, ਫਰਿੱਜ ਤੋਂ ਲੈ ਕੇ ਸਾਰਾ ਕੁਝ ਜਿਹੜਾ ਹੈ ਉਹ ਖਰਾਬ ਹੋ ਗਿਆ। ਸੋ ਡਿਪਰੈਸਿਵ ਇਲਨੈਸ ਜਿਹੜੀ ਹੈ, ਜਿਹੜੇ ਡਿਪਰੈਸ਼ਨ ਦਾ ਮਾਨਸਿਕ ਤੌਰ 'ਤੇ ਜਿਹਨੂੰ ਆਪਾਂ ਡਿਪਰੈਸ਼ਨ ਦੇ ਮਰੀਜ਼ ਕਹਿ ਦਿੰਦੇ ਹਾਂ। ਸੋ ਉਦਾਸੀ ਦੀ ਜਿਹੜੀ ਹੈ, ਇਹ ਮਨ ਨੂੰ ਜਿਹੜਾ ਟਰੋਮਾ ਜਿਹੜਾ ਲੱਗਿਆ ਹੈਗਾ, ਇਹ ਵੀ ਆਪਾਂ ਨੂੰ ਬਹੁਤ ਚੰਗੀ ਤਰ੍ਹਾਂ ਹੈਂਡਲ ਕਰਨਾ ਪੈਣਾ। ਇਹਦੇ ਵਿੱਚ ਵੀ ਕਾਉਂਸਲਿੰਗ ਜਿਹੜੀ ਹੈ ਅਤੇ ਦਵਾਈਆਂ ਜਿਹੜੀਆਂ ਨੇ, ਦੋਨੇ ਹੀ ਕੰਮ ਕਰਨਗੀਆਂ। ਸੋ ਮੇਰੀ ਇੱਕ ਬੜੀ ਤੁਹਾਡੇ ਸਾਰਿਆਂ ਨੂੰ ਬੜੀ ਜਿਹੜੀ ਇੱਥੋਂ ਅਪੀਲ ਹੈ ਕਿ ਸਭ ਤੋਂ ਪਹਿਲਾਂ ਤਾਂ ਜਿਹੜਾ ਪਾਣੀ ਹੈ ਉਹ ਉਬਾਲ ਕੇ ਪੀਓ। ਹਾਲਾਂਕਿ ਬਹੁਤ ਸਾਰੇ ਐਨ ਜੀ ਓਜ਼ ਨੇ, ਅਸੀਂ I M A ਨੇ ਵੀ ਜਿਹੜਾ ਹੈਗਾ ਇਹ ਪਾਣੀ ਦੀਆਂ ਬੋਤਲਾਂ ਜਿਹੜੀਆਂ ਸਪਲਾਈ ਕੀਤੀਆਂ ਨੇ, ਪਰ ਕਿਉਂਕਿ ਉਹ ਬਹੁਤ ਲੌਂਗ ਲਾਸਟਿੰਗ ਨਹੀਂ ਹੈਗੀਆਂ। ਸੋ ਪਾਣੀ ਨੂੰ ਉਬਾਲ ਕੇ ਪੀਓ, ਸਕਿਨ ਨੂੰ ਡਰਾਈ ਰੱਖੋ, ਖੁੱਲ੍ਹੇ ਸੂਤੀ ਕੱਪੜੇ ਪਾ ਕੇ ਰੱਖੋ, ਪਾਠ ਕਰੋ, ਨਮਨ ਕਰੋ, ਤਾਂ ਜੋ ਤੁਹਾਡੀ ਮਨ ਦੀ ਜਿਹੜੀ ਆਤਮਿਕ ਸ਼ਾਂਤੀ ਹੈ ਉਹ ਜਿਹੜੀ ਹੈ ਉਹ ਬਣੀ ਰਵੇ। ਕੋਈ ਵੀ ਦਿੱਕਤ ਤੁਹਾਨੂੰ ਆਉਂਦੀ ਹੈ, ਕੋਈ ਤੁਹਾਨੂੰ ਬੁਖਾਰ ਆ ਰਿਹਾ, ਦਸਤ ਉਲਟੀ ਲੱਗ ਰਹੀ ਹੈ, ਬੁਖਾਰ ਨਹੀਂ ਉਤਰ ਰਿਹਾ, ਸਾਹ 'ਚ ਦਿੱਕਤ ਆ ਰਹੀ ਹੈ, ਅਸੀਂ ਸਾਰੇ ਫਲੱਡ ਅਫੈਕਟਡ ਏਰੀਆ ਦੇ ਵਿੱਚ ਪੰਜਾਬ ਸਰਕਾਰ ਨਾਲ ਰਲ ਕੇ, ਸਿਵਲ ਸਰਜਨ ਮੈਡਮ ਨਾਲ ਰਲ ਕੇ, I M A ਵੀ ਨਾਲ ਹੈ, ਸਾਰੇ ਜਿਹੜੇ ਆ ਅਸੀਂ ਕੈਂਪਸ ਲਾ ਰਹੇ ਹਾਂ ਔਰ ਇਹ ਸਾਰੇ ਕੈਂਪਸ ਫਰੀ ਨੇ।
ਜੀ। ਕਿੰਨੀਆਂ ਕੁ ਟੀਮਾਂ ਲੱਗੀਆਂ ਜੀ?
ਇਹ ਘੱਟੋ ਘੱਟ ਸੌ ਦੇ ਤਕਰੀਬਨ ਟੀਮਾਂ ਅਸੀਂ ਇੱਥੋਂ ਤਿਆਰ ਕੀਤੀਆਂ ਨੇ ਇਕੱਲੇ ਲੁਧਿਆਣੇ 'ਚੋਂ, ਅਤੇ ਉਹਦੇ 'ਚੋਂ ਐਂਬੂਲੈਂਸਿਸ ਵੀ ਕਾਫੀ ਅਸੀਂ ਪ੍ਰੋਵਾਈਡ ਕੀਤੇ।
ਇਕੱਲੇ ਲੁਧਿਆਣੇ 'ਚ? ਜੀ।
ਹਾਲਾਂਕਿ ਉਹਦੀ ਲੋੜ ਹਜੇ ਨਹੀਂ ਪੈ ਰਹੀ ਕਿਉਂਕਿ ਜਿਹੜੀ ਅਕਿਊਟ ਐਮਰਜੈਂਸੀ ਸੀਗੀਆਂ ਉਹ ਘੱਟ ਗਈਆਂ ਨੇ, ਪਰ ਜਿਹੜੀਆਂ ਹੁਣ ਪਾਣੀ ਆਉਣ ਤੋਂ ਬਾਅਦ ਦੀਆਂ ਜਿਹੜੀ ਜਿਹੜੀ ਬਿਮਾਰੀਆਂ ਤੁਹਾਨੂੰ ਮੈਂ ਗਿਣਾਈਆਂ ਨੇ, ਇਹ ਬਿਮਾਰੀਆਂ ਵਧਣ ਦੇ ਜਿਹੜੇ ਚਾਂਸ ਜ਼ਿਆਦਾ ਨੇ।
ਜੀ। ਹੂੰ।
ਸੋ ਸਾਰੀਆਂ ਦਵਾਈਆਂ, ਸਾਰੀ ਟੀਮਾਂ ਜਿਹੜੀਆਂ ਤਿਆਰ ਨੇ, ਡੀ ਸੀ ਸਾਹਿਬ ਆਪ ਲੱਗੇ ਹੋਏ ਨੇ, ਸਿਵਲ ਸਰਜਨ ਮੈਡਮ ਆਪ ਲੱਗੇ ਹੋਏ ਨੇ, ਸਾਡੇ I M A the, Indian medical association ਦੀ ਪੂਰੀ ਟੀਮ ਜਿਹੜੀ ਹੈ ਉਹ ਜਿਹੜੀ ਮੌਜੂਦ ਹੈ। ਔਰ ਬਹੁਤ ਸਾਰੇ ਹਸਪਤਾਲਾਂ ਨੇ ਜਿਹੜੇ ਹੜ੍ਹ ਪ੍ਰਭਾਵਿਤ ਮਰੀਜ਼ ਨੇ ਉਹਨਾਂ ਲਈ ਸਪੈਸ਼ਲ ਡਿਸਕਾਊਂਟਸ ਰੱਖੇ ਹੈ, ਔਰ ਜੇ ਬਹੁਤ ਗਰੀਬ ਮਰੀਜ਼ ਨੇ ਤਾਂ ਉਹਨਾਂ ਨੂੰ ਅਸੀਂ ਫ੍ਰੀ ਵੀ ਕਰ ਸਕਦੇ ਹਾਂ।
ਡਾਕਟਰ ਸਾਹਿਬ, ਇੱਕ ਲਾਸਟ ਸਵਾਲ ਹੈ, ਜਿੱਦਾਂ ਦੇਖਿਆ ਜਾਵੇ ਵੀ ਪ- ਜਾਨਵਰ ਹੈ, ਪਸ਼ੂ ਹੈ, ਜਿੱਦਾਂ ਡੰਗਰ ਵਗੈਰਾ, ਕੁੱਤੇ ਵਗੈਰਾ, ਇਹਨਾਂ ਤੋਂ ਵੀ ਕੋਈ ਬਿਮਾਰੀ ਜਿਹੜੀ ਖ- ਖਤਰਨਾਕ ਪੈਦਾ ਹੋ ਸਕਦੀ ਹੈ?
ਬਿਲਕੁਲ ਬਿਲਕੁਲ, ਜਿਹੜੀਆਂ ਬਿਮਾਰੀਆਂ ਮੈਂ ਤੁਹਾਨੂੰ ਗਿਣਾਈਆਂ ਨੇ, ਸਕਿਨ ਦੀਆਂ, ਸਾਹ ਦੀਆਂ, ਹੋਰ ਦੀਆਂ, ਇਹ ਜਾਨਵਰਾਂ ਨੂੰ ਵੀ ਹੋ ਸਕਦੀ ਹੈ, ਕਿਉਂਕਿ ਜਾਨਵਰਾਂ ਨੇ ਵੀ ਉਹੀ ਪਾਣੀ ਪੀਣਾ, ਜਾਨਵਰਾਂ ਨੂੰ ਵੀ ਉਹੀ ਚੀਜ਼ਾਂ ਜਿਹੜੀਆਂ ਨੇ ਐਕਸਪੋਜ਼ ਹੋਣੀਆਂ ਨੇ। ਸੋ ਵੈਟਰਨਰੀ ਡਾਕਟਰਾਂ ਦੀਆਂ ਵੀ ਕਾਫੀ ਟੀਮਾਂ ਜਿਹੜੀਆਂ ਨੇ ਉਹ ਤਿਆਰ ਕੀਤੀਆਂ ਗਈਆਂ ਨੇ ਅਤੇ ਉਹ ਵੀ ਜਿਹੜੀਆਂ ਨੇ ਸਰਕਾਰ ਵੱਲੋਂ ਫ੍ਰੀ ਇਲਾਜ ਕਰ ਰਹੀਆਂ ਨੇ।
ਠੀਕ।